ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਸਰਪੰਚ ਰਣਵੀਰ ਸਿੰਘ ਦੇ ਕੋਲ। ਤੇ ਪਸ਼ੂ ਦੋਸਤੋ ਅੱਜ ਤੁਹਾਨੂੰ ਚਾਰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਅੱਜ ਤਿੰਨ ਮੱਝਾਂ ਨੇ, ਇੱਕ ਵੈੜ ਆ, ਇੱਕ ਬੂਰੀ ਨੀਲੀ ਦੀ ਜਿਹੜੀ ਦੋਸਤੋ ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਝੋਟੀ ਦਿਖਾਵਾਂਗੇ, ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਵੀਰਾਂ ਨੂੰ ਪਸੰਦ ਆਵੇਗੀ। ਤੇ ਨਗ ਜਿਹੜੇ ਆ ਟੋਟਲ ਚਾਰ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ ਤੇਰਾਂ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ ਸਾਢੇ ਅੱਠ ਵਜੇ, ਕੋਈ ਨੌ ਨੌ ਵਜੇ ਦੇ ਏੜ ਗੇੜ, ਬਿਲਕੁਲ ਮਾਰਨਿੰਗ ਦਾ ਟਾਈਮ ਆ। ਐਨੀਮਲ ਸਾਰੇ ਗੱਭਣ ਆ, ਠੀਕ ਆ ਜੀ। ਸੋ ਬਿਲਕੁਲ ਇੱਕ ਇੱਕ ਦੋ ਦੋ ਦਿਨ ਲੈ ਜਾਂਦੇ ਹਜੇ ਸੂਣ ਦੇ ਵਿੱਚ। ਸੋ ਪੂਰੀ ਡਿਟੇਲ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਜਿਹੜੀ ਦੋਸਤੋ ਹੋਊਗੀ, ਠੀਕ ਆ, ਇਸ ਵੀਡੀਓ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ ਸਰਪੰਚ ਰਣਵੀਰ ਸਿੰਘ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਤੇ ਐਨੀਮਲ ਦੋਸਤੋ ਤਕਰੀਬਨ ਆਲਮੋਸਟ ਜਿੰਨੇ ਵੀ ਹੁੰਦੇ ਸਾਰੇ ਚੰਗੇ ਹੁੰਦੇ ਆ। ਪਿਛਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਪਸ਼ੂ ਦਿਖਾਏ ਆ, ਚੰਗੇ ਸਪੈਸ਼ਲ ਪਸ਼ੂ ਸੀਗੇ, ਤੇ ਅੱਜ ਵੀ ਤਕਰੀਬਨ ਤੁਸੀਂ ਇਸ ਤਰ੍ਹਾਂ ਦੇ ਪਸ਼ੂ ਦੇਖ ਸਕਦੇ ਜੀ, ਠੀਕ ਹੈ ਜੀ। ਤਿੰਨੇ ਮੱਝਾਂ ਝੋਟੀਆਂ, ਤਿੰਨੇ ਗੱਭਣ ਆ, ਇੱਕ ਵੈੜ ਦਿਖਾਵਾਂਗੇ, ਬਿਲਕੁਲ ਬਲੈਕ ਡਾਇਮੰਡ ਹੋਵੇਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਸਰਪੰਚ ਰਣਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸਿਹਤਾਂ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਮਾਰਦੇ ਪਏ ਛਾਲਾਂ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਅੱਛਾ ਸਰਪੰਚ ਸਾਹਿਬ, ਅੱਜ ਪਸ਼ੂ ਚਾਰ ਵਿਕਾਊ ਆ ਤੇ ਚਾਰੇ ਗੱਭਣ?
ਬਿਲਕੁਲ ਜੀ ਸੰਧੂ ਸਾਹਿਬ, ਚਾਰੇ ਗੱਭਣਾਂ ਜੀ। ਨਹੀਂ, ਗਾਂ ਸੂਈ ਆ ਜੀ।
ਠੀਕ, ਗਾਂ ਤਾਜੀ ਸੂਈ ਆ, ਠੀਕ ਹੈ।
ਹਾਂਜੀ, ਗਾਂ ਤਾਜੀ ਸੂਈ।
ਮੱਝਾਂ ਗੱਭਣ ਆਪਣੇ ਕੋਲ, ਠੀਕ ਆ।
ਮੱਝਾਂ ਤਿੰਨੇ ਗੱਭਣਾਂ ਜੀ।
ਤੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਤੋਂ, ਆਪਾਂ ਇਸ ਮੀਣੀ ਤੋਂ ਕਰ ਲਈਏ ਸ਼ੁਰੂਆਤ।
ਮੀਣੀ ਤੋਂ ਜੀ।
ਤੇ ਸਰਪੰਚ ਸਾਹਿਬ, ਮੀਣੀ ਮੱਝ ਆਪਣੇ ਕੋਲ ਤੇ ਸੂਆ ਕਿੰਨਵਾਂ ਸੂਏਗੀ ਆ?
ਤੀਜਾ ਸੂਆ ਜੀ ਸੰਧੂ ਸਾਹਿਬ, ਤੀਜਾ ਸੂਆ ਜੀ।
ਤੀਜਾ ਸੂਆ। ਤਾਂ ਦਿਨ ਕਿੰਨੇ ਕੁ ਕੱਢਦੀ ਆ?
ਤਿੰਨੇ ਚਾਰ ਚਾਰ ਕੁ ਲੈ ਜੂ ਜੀ, ਤਿੰਨ ਤੋਂ ਚਾਰ ਦਿਨ।
ਤਿੰਨ ਤੋਂ ਚਾਰ ਦਿਨ, ਬਸ ਤਿਆਰੀ ਆ, ਕੋਈ ਸਫ਼ਰ 'ਚ ਜਾਂਦੇ ਸੂ ਵੀ ਸਕਦੀ ਆ
ਹਾਂ, ਤਿਆਰੀ ਚ ਆ ਜੀ ਬਿਲਕੁਲ। ਹਾਂਜੀ, ਸੂ ਵੀ ਸਕਦੀ ਆ ਜੀ, ਬਿਲਕੁਲ ਤਿਆਰੀ ਚ ਆ।
ਬਿਲਕੁਲ। ਤੇ ਸਿੰਗ ਹਿਲਦੇ ਆ?
ਹਾਂਜੀ, ਮੀਣੀ ਆ ਜੀ।
ਲਓ ਜੀ, ਸਿੰਗ ਹਿਲਦੇ ਆ ਦੋਸਤੋ, ਠੀਕ ਆ। ਤੇ ਮੀਣੀ ਮੱਝ ਆ, ਬਾਕੀ ਆਹ ਬਾਡੀ ਬਣਤਰ ਦੇ, ਠੀਕ ਆ ਜੀ।
ਬਹੁਤ ਵਧੀਆ ਮੱਝ ਸੰਧੂ ਸਾਹਿਬ, ਦੇਖੋ ਬਾਡੀ ਬਣਤਰ ਦੀ ਬਹੁਤ।
ਬਾਡੀ ਬਣਤਰ ਇੱਕ ਵਾਰੀ ਤੁਸੀਂ ਦੇਖ ਲਓ, ਆਹ ਦੇਖੋ, ਠੀਕ ਆ। ਤੇ ਪੁੜੇ ਪੜੇ ਵੈਸੇ ਨਵਾਏ ਆ ਬਿਲਕੁਲ, ਜਿੱਦਾਂ ਕਿ ਵੀ ਦੋ ਤਿੰਨ ਦਿਨ ਸਮਾਂ ਕੱਢ ਸਕਦੀ ਆ, ਹੋ ਸਕਦਾ ਵੀ ਸਫ਼ਰ ਦੇ ਦੌਰਾਨ ਵੀ ਜਾਂਦਿਆਂ ਸੂਪੇ। ਤੇ ਬਨਾਥ ਨਾਲ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਦੇ ਆ। ਆਹ ਦੇਖੋ ਜੀ, ਠੀਕ ਆ ਜੀ। ਥਣ ਥੁਣ ਪੂਰਾ ਵੇਖ ਲਓ, ਸ਼ੇਪ ਚੰਗੀ ਆ, ਸਾਈਜ਼ ਥਣ ਦਾ ਚੰਗਾ। ਤੇ ਖੋਲ ਕੇ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਈ ਜਾਣੀ ਹੈ। ਆ ਜਾਓ ਜੀ, ਠੀਕ ਆ। ਪਤਲੇ ਪਿੰਡੇ ਦੀ ਆ ਦੋਸਤੋ, ਠੀਕ ਆ। ਤੇ ਮੱਝ ਤੁਹਾਨੂੰ ਪਸੰਦ ਆਵੇਗੀ। ਇਸੇ ਤਰ੍ਹਾਂ ਦਾ ਜਿਹੜੇ ਦੋਸਤੋ ਪਸ਼ੂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ ਵੀ ਕਾਫੀ ਵਧੀਆ ਵਧੀਆ ਪਸ਼ੂ ਆਏ ਨੇ ਇਸ ਘਰੇ। ਤੇ ਅੱਜ ਮੱਝਾਂ ਵੈਸੇ ਸਾਰੀਆਂ ਗੱਭਣ ਆ, ਤਸੱਲੀ ਤੁਸੀਂ ਤਿੱਪ ਕੇ ਕਰ ਲਿਓ, ਠੀਕ ਹੈ ਜੀ। ਤੇ ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਸੂਆ ਹੋਵੇਗਾ ਤੀਜਾ ਜਾਂ ਚੌਥਾ ਜੀ?
ਹਾਂਜੀ ਹਾਂਜੀ, ਤੀਜਾ ਜੀ ਸੰਧੂ ਸਾਹਿਬ, ਬਿਲਕੁਲ।
ਤੀਜਾ ਜੀ। ਲਿਓ ਜੀ, ਆਹ ਲਓ ਜੀ, ਠੀਕ ਹੈ ਜੀ। ਹਾਈਟ ਕੱਦ ਜਿਹੜਾ ਦੋਸਤੋ ਤੁਸੀਂ ਮੀਡੀਅਮ ਕਾਊਂਟ ਕਰ ਲਿਓ, ਤੇ ਵਜਨ ਪੂਰਾ ਹੈਗਾ ਜੀ, ਵਜਨ ਵਜੂਦ ਵਾਲੀ ਪੂਰੀ ਆ, ਵਜਨ ਫੁੱਲ ਵਜਨਦਾਰ, ਠੀਕ ਆ। ਤੇ ਆਰਡਰ ਕੁਆਲਿਟੀ ਵੇਖੋ, ਠੀਕ ਆ ਜੀ।
ਲੇਵੇ ਵੱਲੋਂ ਆਰਡਰ ਕੁਆਲਿਟੀ ਵੱਲੋਂ ਜਿਹੜੀ ਦੋਸਤੋ ਬਿਲਕੁਲ ਪੰਡਾ ਪਾਈ ਖੜੀ ਆ, ਵੀ ਜੇਕਰ ਦੋ ਤਿੰਨ ਕੁ ਦਿਨ ਦਾ ਸਮਾਂ ਦੋਸਤੋ ਲੈ ਜਾਂਦੀ ਆ ਤੇ ਹਵਾਨਾ ਹੋਰ ਵੀ ਸੋਹਣਾ ਬਿਲਕੁਲ ਦਿੱਖ ਬਣਾ ਕੇ ਤਿਆਰ ਕਰੂਗੀ। ਵੈਸੇ ਨਾਰਮਲੀ ਗਾਰਡ ਦੋਸਤੋ ਜਿੰਨੀ ਕੁ ਉਹਨੇ ਕੁ ਪਿੱਛੇ ਨੂੰ ਵੀ ਲੇਵੇ ਦੀ ਜਿਹੜੀ ਧਾਕਾ ਉਹ ਤੁਹਾਨੂੰ ਵਿਖਾਈ ਦਊਗੀ, ਠੀਕ ਆ। ਤੇ ਪੂਰੀ ਵਜਨ ਵਜੂਦ ਵਾਲੀ ਆ, ਮੀਣੀ ਆ, ਠੀਕ ਆ ਜੀ। ਸਿੰਘ ਹਿੱਲਦੇ ਆ, ਠੀਕ ਆ। ਆਹ ਦੇਖੋ, ਲਓ ਜੀ ਸਰਪੰਚ ਸਾਹਿਬ, ਕੀ ਇਹਦਾ ਲੈਣ ਦੇਣ ਕੀ ਕਰੋਗੇ,
ਹਾਂਜੀ,
ਕੀ ਮੁੱਲ ਰਹੂਗਾ ਜੀ ਇਹਦਾ?
ਇਹਦਾ ਨੱਬੇ ਹਜ਼ਾਰ ਰੁਪਈਆ ਜੀ ਸੰਧੂ।
ਨੱਬੇ ਲੈਣ ਦੇਣ ਵਾਲੀ ਗੱਲ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ।
ਤੇ ਬਾਕੀ ਛੋਟ ਛੱਪਾ ਹੋਇਆ, ਕੋਈ ਜਾਇਜ਼ ਜੀ ਨਹੀਂ ਕਰਿਓ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਨੱਬੇ ਹਜ਼ਾਰ ਦੋਸਤੋ ਡਿਮਾਂਡ ਕੀਤੀ ਆ ਵੀਰ ਨੇ, ਠੀਕ ਹੈ ਜੀ। ਨੱਬੇ ਹਜ਼ਾਰ ਡਿਮਾਂਡ ਆ। ਸੋ ਮੌਕੇ ਤੇ ਮਾਨਤਾਨ ਜਿਹੜਾ ਉਹ ਹਰ ਵਾਰ ਦੀ ਤਰ੍ਹਾਂ ਆਪਾਂ ਕਹਿ ਦਿੰਦੇ ਵੀ ਜਦੋਂ ਕੋਈ ਖਰੀਦਦਾਰ ਘਰੇ ਆਊਗਾ ਤੇ ਤਸੱਲੀ ਕਰ ਲਿਓ, ਉਸ ਤੋਂ ਬਾਅਦ ਜਿਹੜਾ ਕੋਈ ਦੋਸਤੋ ਛੋਟ ਛੱਪਾ ਹੈ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਇਹ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਮੱਝ ਦਿਖਾਤੀ ਆਪਾਂ ਮੀਣੀ ਸੀ, ਠੀਕ ਆ ਜੀ, ਢੇਰੀ ਮੀਣੀ ਆ, ਬਿਲਕੁਲ ਸਿਰ ਸਿੰਘ ਹਿੱਲਦੇ ਆ, ਠੀਕ ਆ। ਬਾਕੀ ਥਣ ਚੱਡਾ ਕਾਫੀ ਸੋਹਣਾ, ਚੌਰਸ ਲੇਵਾ, ਖੁੱਲੇ ਆਰਡਰ ਦੀ ਕੁਆਲਿਟੀ ਆ। ਆਹ ਦੂਜੇ ਨੰਬਰ ਤੇ ਆਪਣੇ ਕੋਲ ਆਹ ਮੱਝ ਦੀ ਡਿਟੇਲ।
ਹਾਂਜੀ, ਬਿਲਕੁਲ ਜੀ।
ਇਹ ਸੂਏ ਕਿੰਨਵੇਂ ਵੀਰ ਜੀ ਸੂਏ ਕੀ?
ਸੂਏ ਵੀ ਦੂਜੇ ਵਿਆਹ ਜੀ।
ਦੂਜੇ?
ਹਾਂਜੀ, ਘਰ ਵਾਲਿਆਂ ਕਹਿਣ ਮੁਤਾਬਕ।
ਹਾਂ ਹੂੰ ਲਓ ਜੀ, ਦੂਜੇ ਸੂਏ ਦੋਸਤੋ ਬਿਲਕੁਲ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ, ਠੀਕ ਆ। ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਤੇ ਆਹ ਥਣ ਭਾਂਡਾ ਵੇਖੋ ਜੀ, ਠੀਕ ਆ, ਬਿਲਕੁਲ ਨਖੇੜ ਤਕਰੀਬਨ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਦਾ, ਤਿੰਨ ਤਿੰਨ ਇੰਚ ਦਾ ਜਿਹੜਾ ਨਖੇੜ ਹੈ ਆਪਸੀ ਥਣਾਂ ਦਾ। ਤੇ ਖੱਬੀ ਬਹਿਣੀ ਪਾਸਿਓਂ ਜਿਹੜਾ ਤੁਸੀਂ ਆ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਠੀਕ ਆ, ਆਹ ਫੇਸ ਕੁਆਲਿਟੀ ਜੇ, ਠੀਕ ਆ। ਤੇ ਦਿਨ ਇਹ ਵੀ ਲੈਂਦੀ ਦੋ ਚਾਰ ਦਿਨ।
ਹਾਂਜੀ, ਬਿਲਕੁਲ।
ਹੂੰ ਲਓ ਜੀ, ਖੋਲੋ ਜੀ, ਠੀਕ ਆ। ਦੋ ਚਾਰ ਦਿਨ ਕੱਢ ਜੂਗੀ, ਠੀਕ ਆ ਜੀ। ਬਾਕੀ ਹੈਵੀ ਪਿੱਠ ਪੁੱਠੇ ਦੀ ਆ, ਪਿੱਠ ਪੁੱਠਾ ਤੁਸੀਂ ਵੇਖੋ ਚੌੜੀ ਕਾਫੀ ਆ, ਵਜਨ ਪੂਰਾ ਜੀ, ਠੀਕ ਆ। ਵਜਨ ਪੂਰਾ ਤੇ ਕੱਦ ਕਾਠ ਵੀ ਪੂਰਾ, ਠੀਕ ਆ ਜੀ। ਹਾਈਟ ਕੱਦ ਦੀ ਪੂਰੀ ਉੱਚੀ ਆ। ਤੇ ਬਾਕੀ ਆ ਤੁਹਾਡੀ ਸਮਝ ਆ, ਠੀਕ ਆ ਜੀ, ਕਿਉਂਕਿ ਵਪਾਰ ਦੀ ਲਾਈਨ ਆ। ਅੱਗੋਂ ਪਸ਼ੂ ਦੂਜੇ ਮੰਨ ਕੇ ਖਰੀਦਿਆ, ਤੁਸੀਂ ਤੀਜਾ ਮੰਨ ਲਿਓ ਕਿ ਇੱਕ ਅੱਧੇ ਸੂਬੇ ਨਾਲ ਜਿਹੜਾ ਦੋਸਤੋ ਬਾਹਲਾ ਫਰਕ ਚਲੋ ਨਹੀਂ ਪੈਂਦਾ ਹੈਗਾ। ਬਾਕੀ ਹਰ ਇੱਕ ਕਿਸਾਨ ਫਾਰਮਰ ਦੀ ਆਪੋ ਆਪਣੀ ਸਮਝ ਆ, ਠੀਕ ਆ। ਬਾਕੀ ਸਾਹਮਣੇ ਤੁਹਾਡੇ ਕਰ ਦਿੱਤਾ ਸਾਰਾ ਕੁਛ। ਤੇ ਆਰਡਰ ਕੁਆਲਿਟੀ ਜਿਹੜੀ ਆ ਬਿਲਕੁਲ ਬਣਾਈ ਥਣਾਈ ਜਾਂਦੀ ਆ, ਜਿਵੇਂ ਵੀ ਦੋ ਚਾਰ ਦਿਨ ਦਾ ਜੇਕਰ ਸਮਾਂ ਕੱਢ ਗਈ ਜਾਂ ਦੋ ਚਾਰ ਦਿਨ ਤੋਂ ਉੱਪਰ ਵੀ ਲੈ ਗਈ ਇੱਕ ਅੱਧਾ ਦਿਨ, ਤਾਂ ਦੋਸਤੋ ਹਵਾਨਾ ਤੁਸੀਂ ਵੇਖ ਸਕਦੇ ਜੇ ਵੀ ਆਰਡਰ ਸੋਹਣਾ ਬਣਾਊਗੀ ਹਜੇ, ਠੀਕ ਆ। ਤੇ ਬਿਲਕੁਲ ਤਿਆਰੀ ਦੇ ਉੱਤੇ ਆ ਪਸ਼ੂ ਜਿਹੜੇ ਵੀ ਅੱਜ ਤੁਹਾਨੂੰ ਦਿਖਾਵਾਂਗੇ। ਬਾਕੀ ਆ ਥਣ ਥੁਣ ਵੇਖੋ, ਕੋਈ ਨਹੀਂ ਕੋਈ ਠੀਕ ਹੈ ਜੀ, ਆ ਜਾਓ ਸਰਪੰਚ ਸਾਹਿਬ, ਆ ਜਾਓ। ਕੀ ਮੁੱਲ ਇਹਦਾ ਕਰਦੇ ਆ?
ਹਾਂਜੀ, ਇਹਦਾ ਪਚਾਸੀ ਹਜ਼ਾਰ ਸੀ।
ਕਿੰਨਾ ਇਹਦੀ ਡਿਮਾਂਡ ਕੀ ਹੈ? ਪਚਾਸੀ ਹਜ਼ਾਰ।
ਹਾਂਜੀ,
ਠੀਕ ਹੈ ਜੀ। ਇਹ ਲੈਣ ਦੇਣ ਵਾਲੇ ਮੁੱਲ ਹੀ ਸਾਰੇ ਜੀ?
ਬਿਲਕੁਲ ਜੀ, ਬਿਲਕੁਲ।
ਅੱਛਾ, ਪਚਾਸੀ ਹਜ਼ਾਰ। ਠੀਕ ਹੈ ਜੀ, ਪਚਾਸੀ ਹਜ਼ਾਰ ਦੋਸਤੋ ਇਹਦੀ ਮੰਗ ਹੈਗੀ ਆ ਤੇ ਗੱਭਣ ਆ। ਠੀਕ ਹੈ ਜੀ। ਪਸ਼ੂ ਸਾਰੇ ਜਿਹੜੀਆਂ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਸਾਰੀਆਂ ਗੱਭਣ ਆ। ਠੀਕ ਆ। ਤੇ ਆਹ ਥਣ ਲੇਵਾ ਵੇਖੋ ਜੀ, ਆਹ ਠੀਕ ਆ ਜੀ, ਵੀ ਚੰਗੇ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ ਦੋਸਤੋ। ਠੀਕ ਆ। ਬਾਕੀ ਰੇਟ ਦੱਸਣ ਮੁਤਾਬਕ ਇੰਨਾ, ਬਾਕੀ ਆਪਦੀ ਆਣ ਕੇ ਵੇਖੋ, ਨਰਕ ਪਰਖ ਕਰੋ, ਤਸੱਲੀ ਕਰੋ। ਸਭ ਤੋਂ ਮੇਨ ਗੱਲ ਆ ਤਸੱਲੀ, ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ। ਤੇ ਇੱਕ ਉਹ ਬਾ ਇੱਕ ਜਿਹੜਾ ਦੋਸਤੋ ਲਾਸਟ ਦੇ ਵਿੱਚ ਆ ਮੱਝਾਂ ਦੇ ਵਿੱਚੋਂ ਇਹ niliravi ਦੀ, ਨੀਲੀ ਦੀ ਮੱਝ ਆ। ਠੀਕ ਆ ਜੀ, ਬੂਰੀ ਨੀਲੀ ਆ ਤੇ ਬਹੁਤੇ ਵੀਰ ਡਿਮਾਂਡ ਰੱਖਦੇ ਆ, ਬਹੁਤ ਵੀਰ ਖਰੀਦਣ ਦੇ ਚਾਹਵਾਨ ਹੁੰਦੇ ਆ। ਨੀਲੀ ਬੂਰੀ ਜੇਕਰ ਲੱਭੇ ਤੇ ਬਹੁਤੇ ਵੀਰ ਜਿਹੜੇ ਦੋਸਤੋ ਫੋਨ ਵੀ ਕਰਦੇ ਆ। ਸੋ ਉਹਨਾਂ ਲਈ ਇੱਕ ਖਾਸ ਸਪੈਸ਼ਲ ਗਿਫਟ ਆ ਬੂਰੀ ਨੀਲੀ। ਠੀਕ ਆ ਜੀ। ਮੱਥਾ ਮੁੱਥਾ ਇੱਕ ਵਾਰੀ ਪੂਰੀ ਮਾਰਕਿੰਗ ਤੁਹਾਨੂੰ ਦਿਖਾ ਦਿੰਦੇ ਆ। ਮੱਥਾ ਬੱਲਾ ਤੇ ਬੱਗੀ ਨਾਸ, ਅੱਖ ਬਿੱਲੀ, ਮਣਕੀ, ਸਿੰਗਾਂ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ। ਚਾਰੇ ਪੈਰਾਂ ਤੇ ਜਵਾਬ ਹੈਗਾ ਨਿਸ਼ਾਨ, ਤੁਸੀਂ ਚਾਰੇ ਪੈਰ ਵੇਖ ਸਕਦੇ ਧੋਤੇ ਆ। ਠੀਕ ਆ ਜੀ। ਤੇ ਆਹ ਥਣ ਦੇ ਬਾਜੀ। ਸਰਪੰਚ ਸਾਹਿਬ ਇਹਦੀ ਡਿਟੇਲ ਦੱਸੋ ਮਾੜੀ ਜੀ ਫਿਰ ਕੀ ਆ, ਸੂਆ ਕਿੰਨਵਾਂ ਸੂਏਗੀ?
ਇਹ ਸੂਆ ਬਿਲਕੁਲ ਦੂਜਾ ਜੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ,
ਹਾਂ, ਦਿਨ ਹਜੇ ਲੈ ਜੂ ਹੈ ਕੋਈ ਹਫਤਾ ਖੰਡ ਲੈ ਜੂ ਹਨਾ।
ਦਿਨ ਇਹ ਲੈ ਜੂ ਜੀ, ਇਹ ਥੋੜੀ ਜਿਹੀ ਹੈ। ਹਾਂਜੀ, ਇਹ ਹਫਤਾ ਖੰਡ ਬਿਲਕੁਲ ਲੈ ਜੂਗੀ।
ਹੂੰ ਠੀਕ ਆ। ਸੂਆ ਦੂਜਾ ਹੈ ਤੇ ਦੋਸਤੋ ਹਫਤਾ ਪੂਰਾ ਸਮਾਂ ਲੈ ਜੂ। ਠੀਕ ਆ। ਤੇ ਬੂਰੀ ਆ ਨੀਲੀ ਆ, ਨਾਲ ਤਿਲ ਵੀ ਹੈਗੇ, ਤਿਲਾਂ ਵਾਲੀ ਬੂਰੀ ਜਿਵੇਂ ਆਪਾਂ ਨਾਰਮਲੀ ਲੱਭਦੇ ਹਾਂ। ਠੀਕ ਆ। ਤੇ ਆਹ ਜਿਹੜੀ ਤੁਸੀਂ ਬਾਡੀ ਬਣਤਰ ਵੇਖ ਲਓ, ਪਿੱਠ ਪੁੱਠਾ ਵੇਖ ਲਓ, ਰਾਜੀ ਆ, ਫੁੱਲ ਵਜਨ ਵਾਲੀ ਆ ਤੇ ਵੱਡੇ ਕੱਦ ਬੁੱਤ ਵਾਲੀ ਆ। ਠੀਕ ਆ। ਕੱਦ ਕੁੱਦ ਬਹੁਤ ਜ਼ਿਆਦਾ ਸੋਹਣਾ, ਥਣ ਥੂਣ ਵੇਖੋ ਬਹੁਤ ਜ਼ਿਆਦਾ ਵਿਰਲ, ਸਫਾਈ ਸਫੂਈ ਪੂਰੀ ਆ ਵੇਖੋ। ਆਹ ਦੇਖੋ। ਠੀਕ ਆ। ਦਿਨ ਹਜੇ ਹਫਤਾ ਪੂਰਾ ਲੈ ਜਾਊਗੀ। ਠੀਕ ਆ। ਕਿਸੇ ਤਰ੍ਹਾਂ ਕੋਈ ਹਾਗੇ ਨੇੜ ਤੇੜ ਨਹੀਂ ਲੱਗਦਾ ਕਿਉਂਕਿ ਲੇਵਾ ਲੂਵਾ ਹਜੇ ਢਿੱਲ ਢੁੱਲ ਕਾਫੀ ਹੈ। ਇਹ ਵੀ ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਠੀਕ ਆ ਜੀ। ਸੂਆ ਦੂਜਾ ਆ ਝੋਟੀ ਨੇ ਸੂਣਾ। ਠੀਕ ਆ। ਕੋਈ ਵੀਰ ਮੱਝ ਮੰਨ ਲੇ, ਝੋਟੀ ਮੰਨ ਲੇ, ਦੂਜਾ ਸੂਆ। ਤੋਰ ਦੋ, ਲੰਮਾ ਤੋਰ ਦਿਓ ਜੀ। ਹਾਂ ਠੀਕ ਆ ਜੀ। ਇਹ ਸਪੈਸ਼ਲ ਨਗੀਨਾ ਵੀਰ ਨੇ ਲਿਆਂਦਾ ਬੂਰੀ ਨੀਲੀ ਤਿਲਾਂ ਵਾਲੀ। ਠੀਕ ਹੈ ਜੀ। ਤੇ ਲਾਲ ਬੂਰੀ ਹੈ। ਠੀਕ ਆ। ਸੋ ਫੇਸ ਕੁਆਲਿਟੀ ਕਾਫੀ ਚੰਗੀ, ਖਾਸ ਫੇਸ ਕੁਆਲਿਟੀ ਕਾਫੀ ਵਧੀਆ। ਆ ਕਰਿਓ ਇਹਨੂੰ ਦਿਖਾਇਓ ਜੀ। ਆ ਲਓ ਆਹ ਲਓ ਜੀ, ਤੋਰ ਗਿਆ ਜੀ, ਤੋਰ ਲਓ। ਠੀਕ ਆ। ਬਾਕੀ ਇੱਕ ਸਾਰ ਲੇਵਾ, ਇੱਕੋ ਜਿਹੇ ਥਣ, ਤੇ ਮੁੱਲ ਇਹਦਾ ਆਪਾਂ ਪੁੱਛ ਕੇ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਦੇ ਆ। ਕੀ ਜਾਂਦੇ ਆ ਸਰਪੰਚ ਸਾਹਿਬ, ਪੁੱਛ ਲੈਂਦੇ ਆਪਾਂ। ਅੱਛਾ ਭਾਜੀ, ਇਹਦਾ ਫਿਰ ਮੁੱਲ ਕੀ ਕਰਦੇ ਆ ਜੀ?
ਮੁੱਲ ਸੰਧੂ ਸਾਹਿਬ ਇਹ ਇਹ ਕੱਚੀ ਆ, ਫੋਨ ਤੇ ਕਰਾਂਗੇ ਆਪਾਂ ਇਹਦਾ ਮੁੱਲ।
ਅੱਛਾ ਅੱਛਾ, ਫੋਨ ਤੇ।
ਹਾਂਜੀ, ਇਹਦਾ ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ। ਇਹਦਾ ਮੁੱਲ ਜਿਹੜਾ ਦੋਸਤੋ ਫੋਨ ਤੇ ਹੋ ਜਾਊਗਾ, ਠੀਕ ਹੈ ਜੀ। ਜ਼ਰੂਰ ਤੁਸੀਂ ਸੰਪਰਕ ਕਰਕੇ ਪੁੱਛ ਲਿਓ, ਬੂਰੀ ਦਾ ਮੁੱਲ ਫੋਨ ਤੇ ਆ, ਠੀਕ ਹੈ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਅਗਲੀ ਵਹਿੜ ਦਿਖਾ ਦਿੰਦੇ ਆ, ਬਿਲਕੁਲ ਬਲੈਕ ਕਾਲੇ ਰੰਗ ਦੇ ਵਿੱਚ, ਇੱਕ ਰੰਗ ਕਾਲੀ ਆ, ਤੇ ਆਹ ਵਹਿੜ ਤੁਹਾਨੂੰ ਦਿਖਾ ਦਿੰਦੇ ਆ।
ਵੈੜ ਆ ਜੀ, ਜੈਟ ਬਲੈਕ,
ਇਹ ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ ਜੀ।
ਦੂਜੇ ਸੂਏ ਆ। ਇਹਨੂੰ ਦਿਨ ਕਿੰਨੇ ਹੋ ਗਿਆ ਜੀ?
ਦਿਨ ਇਹਨੂੰ ਦਸ ਕੁ ਹੋ ਗਿਆ ਜੀ।
ਦਸ ਕੁ ਦਿਨ। ਮਗਰਾ ਵੱਛਾ।
ਹਾਂ,
ਆਹ ਆ ਲਓ ਜੀ, ਵੱਛੀ ਹੈ ਨਾ ਮਗਰ?
ਵੱਛੀ ਜੀ, ਵੱਛੀ।
ਵੱਛੀ ਹੈ, ਫੀਮੇਲ ਕਾਫ ਆ ਮਗਰ। ਆਹ ਵੱਛੀ ਹੈ ਮਗਰ, ਦਸ ਕੁ ਦਿਨ ਦਾ ਸਮਾਂ ਹੋ ਗਿਆ ਜੀ, ਸੂਆ ਦੂਜਾ ਤੇ ਕ੍ਰੋਸ ਆਂਗਾ, ਸਾਹੀਵਾਲ ਕ੍ਰੋਸ ਆਂਗਾ, ਠੀਕ ਹੈ ਜੀ।
ਚੋਣ ਚਵਾ ਬਹੁਤ ਵਧੀਆ ਸੰਧੂ ਸਾਹਿਬ, ਸੀਲ ਬਹੁਤ ਆ, ਚਵਾ ਇਹਦਾ ਬਹੁਤ ਵਧੀਆ, ਬਹੁਤ ਬਿਲਕੁਲ ਬਿਲਕੁਲ ਜੀ।
ਅੱਛਾ ਜੀ, ਇਹ ਸੀਲ ਸੌ ਪੂਰੀ, ਕੋਈ ਰੱਸੀ ਰੁੱਸੀ ਪਾਉਣੀ ਪੈਂਦੀ ਇਹਨੂੰ?
ਹਾਂ ਹਾਂ, ਲੋੜ ਹੀ ਨਹੀਂ ਵੈਸੇ ਤਾਂ ਪੈਂਦੀ, ਪਰ ਪਾ ਲਈਦੀ ਆ ਪਰ।
ਲੋੜ ਹੀ ਨਹੀਂ ਪੈਂਦੀ, ਪਾ ਲਈ ਦੀ ਬੈੜਾ ਨਾਰਮਲੀ ਆਪਾਂ ਪਾ ਲੈਂਦੇ ਆ।
ਹਾਂ, ਨਾਰਮਲੀ ਭਾਵੇਂ ਬਹਿ ਜੇ। ਚਵਾ ਚਵੂ ਬਹੁਤ ਵਧੀਆ, ਚਵਾ ਬਹੁਤ ਵਧੀਆ ਇਹਦਾ।
ਹੂੰ ਤੇ ਦੁੱਧ ਕਿੰਨਾ ਹੁਣ ਚਵਾ ਦਾਂਗੇ ਆਪਾਂ ਘਰੇ ਆਪਦੇ?
ਦੁੱਧ ਹੁਣ ਦਸ ਕਿਲੋ ਜੀ।
ਦਸ ਕਿਲੋ ਵੀ ਜਿਹੜਾ ਹਾਜ਼ਰ ਬਿਲਕੁਲ ਹੁਣ।
ਹਾਂਜੀ ਬਿਲਕੁਲ ਜੀ, ਜਿਹੜਾ ਹਾਜ਼ਰ ਆਪਾਂ ਗਲਤ ਗੱਲ ਹੀ ਨਹੀਂ ਕਰਨੀ।
ਠੀਕ ਹੈ, ਠੀਕ ਹੈ ਜੀ। ਹਾਜ਼ਰ ਦੁੱਧ ਜਿਹੜਾ ਦੋਸਤੋ ਬਿਲਕੁਲ ਦਸ ਕਿਲੋ ਆ ਹੁਣ ਮੌਕੇ ਤੇ, ਠੀਕ ਆ। ਤੇ ਆਹ ਥਣ ਦੇਵਾ ਜੇ ਬਿਲਕੁਲ ਥਣ ਵੀ ਤੁਸੀਂ ਵੇਖੋਗੇ ਮੋਟਾ ਥਣ ਆ, ਠੀਕ ਹੈ ਜੀ। ਜਿੱਦਾਂ ਕਿ ਆਪਾਂ ਸਾਹੀਵਾਲ ਨਾਰਮਲ ਦੇਖਦੇ ਹਾਂ, ਗੋਲ ਥਣ ਹੁੰਦੇ ਆ, ਵੀ ਸਪੇਸ ਬੇਸ਼ੱਕ ਵਿੱਚ ਕੋਈ ਡੇਢ ਡੇਢ ਦੋ ਦੋ ਇੰਚ ਦੀ ਸਪੇਸ ਆ। ਤੇ ਚਵਾ ਜਿਹੜਾ ਦੋਸਤੋ ਦਸ ਕਿਲੋ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਦੁੱਧ ਅੱਜ ਦਸ ਘੱਟੋ ਘੱਟ ਵੀ ਦਸਾਂ ਕੁ ਦਿਨਾਂ ਦੀ ਸੂਈ ਦੇ ਥੱਲੇ। ਤੇ ਇਹ ਵੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਹੈ। ਲਿਓ ਜੀ,
ਹੌਲੀ
ਚਵਾ ਪਸਮਾ ਕੋਈ ਭੂਰ ਛਟਾ ਕਿਸੇ ਤਰ੍ਹਾਂ ਦਾ ਜੀ,
ਬਿਲਕੁਲ ਨਹੀਂ।
ਠੀਕ ਹੈ ਜੀ। ਚਵਾ ਪਸਮਾ ਇੱਕ ਨੰਬਰ ਆ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਫੁਹਾਰਾ ਨਹੀਂ ਹੈਗਾ, ਠੀਕ ਹੈ। ਤੇ ਆਪਣੀ ਚਵਾਈ ਆ ਤਸੱਲੀ ਨਾਲ ਕਰ ਲਿਓ, ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਬਿਲਕੁਲ ਬਲੈਕ ਰੰਗ, ਇੱਕ ਰੰਗ ਕਾਲੀ ਵੈੜ ਆ ਦੋਸਤੋ। ਤੇ ਹਵਾਨੇ ਚੱਡੇ ਦੀ ਬਣਤਰ ਜਿਹੜੀ ਆ ਤੁਸੀਂ ਦੇਖ ਸਕਦੇ ਜੀ, ਠੀਕ ਆ। ਤੇ ਬੈਕ ਸਾਈਡ ਤੋਂ ਵੀ ਤੁਹਾਨੂੰ ਬਖਾਲਾ ਵਿਖਾਉਣੇ ਆ, ਆਹ ਦੇਖੋ ਮਾੜਾ ਜਿਹਾ, ਠੀਕ ਹੈ ਜੀ। ਫਾੜੀਆਂ ਵਾਲਾ ਚੱਡਾ ਤੇ ਬਿਲਕੁਲ ਇੱਕ ਸਾਰ, ਇੱਕੋ ਜਿਹਾ ਲੇਵਾ ਦੋਵੇਂ ਪਾਸੇ, ਬਿਲਕੁਲ ਕੋਈ ਵਾਧ ਨਹੀਂ, ਕੋਈ ਘਾਟ ਨਹੀਂ। ਆਹ ਦੇਖੋ, ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆ ਜੀ?
ਵਿਖਾਤੀ ਬੱਚੀ।
ਆਹ
ਹਾਂਜੀ, ਚਾਲੀ ਹਜ਼ਾਰ ਰੁਪਇਆ ਸੰਧੂ ਸਾਹਿਬ।
ਚਾਲੀ ਹਜ਼ਾਰ।
ਹਾਂਜੀ ਬਿਲਕੁਲ।
ਠੀਕ ਹੈ ਜੀ, ਚਾਲੀ ਹਜ਼ਾਰ ਇਹਦਾ ਮੁੱਲ ਆ ਦੋਸਤੋ। ਠੀਕ ਆ ਜੀ, ਬਿਲਕੁਲ ਤਾਜ਼ੀ ਸੂਈ ਆ ਦਸਾਂ ਦਿਨਾਂ ਦੀ। ਇੱਕ ਵਾਰੀ ਆਪਾਂ ਫੇਰ ਰਿਪੀਟ ਕਰ ਦਿੰਦੇ ਆ, ਕਨਫਰਮ ਕਰਾ ਦਿੰਦੇ ਆ। ਥਣ ਭਾਂਡਾ ਤੁਸੀਂ ਵੇਖ ਲਓ ਤੇ ਧਾਰਾਂ ਕੋਈ ਬਾਤ ਘੱਟ ਨਹੀਂ ਅਗਲੇ ਨਾਲ ਅਗਲੇ, ਪਿਛਲੇ ਨਾਲ ਪਿਛਲੇ ਦੀ।
ਸੀਲ ਠੰਡੀ ਬਹੁਤ ਆ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ
ਸੀਲ ਠੰਡੀ ਬਹੁਤ ਆ।
ਹੂੰ ਵੀ ਸੀਲ ਸੌ ਪੂਰੀ ਆ।
ਹਾਂ ਬਿਲਕੁਲ ਬਿਲਕੁਲ।
ਤੇ ਚਾਲੀ ਹਜ਼ਾਰ ਦੇ ਵਿੱਚ ਦੋਸਤੋ ਇਹ ਲਾਸਟ ਵਾਲੀ ਵੈੜ ਜਿਹੜੀ ਤੁਹਾਨੂੰ ਦਿੱਤੀ ਜਾਊਗੀ।
ਮਗਰ ਬੱਚੀ ਆਈ।
ਠੀਕ ਹੈ, ਤੇ ਮਗਰ ਵੱਛੀ ਆ, ਵੱਛੀ ਇੱਕ ਵਾਰੀ ਫੇਰ ਤੁਸੀਂ ਇਹ ਨੋਟ ਕਰ ਲਓ। ਠੀਕ ਹੈ ਜੀ, ਦਸਾਂ ਕੁ ਦਿਨਾਂ ਦੀ ਆ। ਕੋਈ ਵੀ ਚਲੋ ਆਪਦੀ ਸਮਝ ਨਾਲ ਤੁਸੀਂ ਬਾਰਾਂ ਦੀ ਮੰਨ ਲਓ, ਕੋਈ ਦਸਾਂ ਦੀ ਮੰਨ ਲਓ, ਇੱਥੇ ਕਿਹਦਾ ਸੂਆ ਹੈਗਾ। ਤੇ ਨੰਬਰ ਸਰਪੰਚ ਸਾਹਿਬ ਜ਼ਰੂਰ ਆਪਣੇ ਕਰੀਏ ਸਾਂਝੇ।
ਸਤਾਨਵੇਂ ਸੱਤ ਨੜਿਨਵੇਂ ਅਠਾਨਵੇਂ ਨੌ ਇਕਾਹਠ।
ਹਾਂ, ਬੋਲ ਦਿਓ ਇੱਕ ਵਾਰੀ ਫਿਰ ਜੀ।
ਸਤਾਨਵੇਂ ਸੱਤ ਨੜਿਨਵੇਂ ਅਠਾਨਵੇਂ ਨੌ ਇਕਾਹਠ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਸਰਪੰਚ ਰਣਵੀਰ ਸਿੰਘ, ਪਿੰਡ ਠੱਠਾ, ਨੇੜੇ ਘਰਿਆਲਾ। ਠੀਕ ਹੈ, ਘਰਿਆਲਾ ਬਿਲਕੁਲ ਲਾਗੇ ਆ ਦੋਸਤੋ, ਬਿਲਕੁਲ ਸੜਕ ਤੋਂ ਕੋਈ ਕਿਲੋਮੀਟਰ ਹਟਵਾਂ ਪਿੰਡ ਆ ਠੱਠਾ। ਠੀਕ ਆ, ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ ਪਿੰਡ ਪਹੁੰਚ ਕੇ ਤਸੱਲੀ ਕਰ ਸਕਦੇ ਜੇ ਦਿਖਾਏ ਗਏ ਪਸ਼ੂਆਂ ਦੀ। ਤਿੰਨ ਮੱਝਾਂ ਤੁਹਾਨੂੰ ਦਿਖਾਤੀਆਂ, ਵਿੱਚ ਬੂਰੀ ਸਮੇਤ, ਬੂਰੀ ਨੀਲੀ ਦੀ ਇੱਕ ਮੱਝ ਆ, ਇੱਕ ਮੀਣੀ ਮੱਝ ਦਿਖਾਤੀ ਆ। ਤਿੰਨੇ ਗੱਭਣਾਂ, ਬਸ ਦੋ ਦੋ ਚਾਰ ਚਾਰ ਦਿਨ ਲੈ ਕੇ ਜਾਂਦੀਆਂ ਨੇ ਤੇ ਪੂਰੀ ਹਫਤਾ ਖੰਡ ਲੈਂਦੀ ਆ। ਠੀਕ ਹੈ ਜੀ, ਤੇ ਖਾਸ ਤੁਸੀਂ ਵਿਜ਼ਿਟ ਕਰ ਸਕਦੇ, ਸਪੈਸ਼ਲ ਤੁਸੀਂ ਗੱਲਬਾਤ ਵਿਸ਼ੇਸ਼ ਤੌਰ ਤੇ ਕਰ ਸਕਦੇ ਜੀ ਬਾਈ ਸਰਪੰਚ ਦੇ ਨਾਲ। ਲਗਾਤਾਰ ਨੰਬਰ ਸਕਰੀਨ ਤੇ ਥੱਲੇ ਚੱਲਦੇ ਪਏ ਨੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।